ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰਿਓ। ਲਓ ਜੀ, ਆਪਾਂ ਨਗਰ ਕੀਰਤਨ ਦੀ ਕਰ ਲਈ ਆ ਤਿਆਰੀ ਤੇ ਪੱਗ ਵੈਸੇ ਆਪਾਂ ਬੰਨ੍ਹੀ ਹੈ ਨਹੀਂ ਕਦੇ, ਪਹਿਲੀ ਵਾਰੀ ਹੋਈ ਬੰਨ੍ਹੀ ਆ। ਪਹਿਲੀ ਵਾਰੀ ਨਹੀਂ, ਯਾਨੀ ਕਿ ਕਿਤੇ ਕਿਤੇ ਬੰਨ੍ਹ ਲਈਦੀ ਆ ਤੇ ਪ੍ਰੋਪਰ ਉਵੇਂ ਨਹੀਂ ਬੰਨ੍ਹਣੀ ਆਉਂਦੀ ਆਪਾਂ ਨੂੰ ਪੂਰੀ, ਤੇ ਟਾਈਮ ਪਾਸ ਕਰ ਲਈਦਾ। ਤੇ ਚੱਲਦੇ ਆ ਹੁਣ ਗੁਰਦੁਆਰਾ ਸਾਹਿਬ ਆਪਾਂ ਲੈ ਕੇ ਕੀਰਤਨ ਵਾਲੇ ਜਥੇ ਲਈ ਜਿਹੜੀ ਟਰਾਲੀ ਲਾਉਣੀ ਆ, ਉਹ ਆਪਾਂ ਲਾਉਣੀ ਆ। ਟਰੈਕਟਰ ਕਰਤਾ ਸਟਾਰਟ ਬਾਹਰ ਤੇ ਤੁਰਦੇ ਆ, ਬਸ ਪਹੁੰਚਦੇ ਆ ਗੁਰਦੁਆਰਾ ਸਾਹਿਬ ਤੇ ਵਿਖਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਮਾਹੌਲ। ਚਲੋ ਠੀਕ ਆ ਜੀ, ਮਿਲਦੇ ਆ ਗੁਰਦੁਆਰਾ ਸਾਹਿਬ ਪਹੁੰਚ ਕੇ। ਹਾਂਜੀ ਮਿੱਤਰੋ, ਤੇ ਆਪਾਂ ਪਹੁੰਚ ਗਏ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਗੇਟ ਦੇ ਕੋਲੇ ਪਹੁੰਚ ਚੁੱਕੇ ਆ ਤੇ ਓਏ ਐਂ ਲਾ ਲਈਏ ਸਿੱਧਾ ਹੀ, ਇੱਕ ਵਾਰੀ ਸਿੱਧਾ ਹੀ ਲਾ ਲਈਏ। ਬੈਕ ਲਾਉਣਾ, ਲਵਾਈਂ ਫਿਰ। SGS। ਹਾਂ, ਵਧੀਆ ਵਧੀਆ, ਤੂੰ ਦੱਸ, ਠੀਕ ਆ? ਓਕੇ ਰਿਪੋਰਟਾਂ। ਠੀਕ ਆ ਮਿੱਤਰੋ, ਟਰਾਲੀ ਲਾ ਲਈਏ ਬੈਕ ਅਸੀਂ ਫਿਰ, ਅਜੇ ਫਲੈਕਸ ਫਲੂਕਸ ਲਾਉਣੇ ਆ ਤੇ ਦਿਖਾਉਣੇ ਫਿਰ ਬਾਅਦ ਚ ਮਾਹੌਲ ਤੁਹਾਨੂੰ। ਹਾਂਜੀ ਮਿੱਤਰੋ, ਤੇ ਲਗਭਗ ਨਗਰ ਕੀਰਤਨ ਸਾਹਿਬ ਦੀਆਂ ਤਿਆਰੀਆਂ ਹੋ ਚੱਲੀਆਂ। ਦਿਖਾਉਣੇ ਮਾਹੌਲ ਤੁਹਾਨੂੰ ਬਸ।
ਹੈਂ?
ਪਾਲਕੀ ਸਾਹਿਬ ਦੀ ਤਿਆਰੀ ਆ ਤੇ ਦਿਖਾਉਣੇ ਤੁਹਾਨੂੰ ਟਰੈਕਟਰ ਤਿਆਰ ਖੜੇ ਆ ਪੂਰੇ। ਠੀਕ ਆ, ਠੀਕ ਆ, ਤੂੰ ਦੱਸ ਰਜੀਤ। 60 ਵੀ ਤਿਆਰ ਆ। ਟਰੈਕਟਰ ਤਿਆਰ ਆ ਤਿੰਨੇ ਲਗਭਗ ਤੇ ਬਸ ਵੈਸੇ ਟਾਰਗੇਟ ਤੋਂ ਥੋੜੇ ਜਿਹੇ ਲੇਟ ਹੀ ਆ। ਐਸਟੀਮੇਟ ਤਾਂ 10 ਵਜੇ ਤੁਰਨ ਦਾ ਸੀਗਾ ਤੇ ਥੋੜੇ ਜਿਹੇ ਲੇਟ ਹੀ ਹੋ ਗਏ। ਮੌਸਮ ਧੁੰਦ ਦਾ, ਤਿਆਰੀ ਬਿਆਰੀ ਤੇ ਫਿਰ ਥੋੜਾ ਟਾਈਮ ਲੱਗ ਜਾਂਦਾ। ਟਰੈਕਟਰ ਰੈਡੀ ਆ ਵੈਸੇ, ਟਰੈਕਟਰ ਰਾਤ ਹੀ ਰੈਡੀ ਕਰ ਲਏ ਸੀਗੇ।
ਮੈਨੂੰ ਤਿੰਨ ਦਾ ਚਾਹੀਦੇ।
ਇਹ ਆਪਣੇ ਵਾਲਾ ਵੀ ਰੈਡੀ ਆ। ਠੀਕ ਆ ਮਿੱਤਰੋ, ਤੁਰਨ ਲੱਗੇ, ਦਿਖਾਉਣੇ ਮਾਹੌਲ ਤੁਹਾਨੂੰ ਫੇਰ, ਕਰਾ ਲਈਏ ਤਿਆਰੀ ਬਿਆਰੀ।
ਲਾਈਵ ਚੱਲਦਾ ਇੱਧਰ।
ਠੀਕ ਆ। ਸਤਿ ਸ੍ਰੀ ਅਕਾਲ। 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 ਹਾਂਜੀ ਮਿੱਤਰੋ, ਪਹੁੰਚਦੇ ਆਂ ਟਰਾਲੀਆਂ ਦੇ ਨੇੜੇ ਤੇ ਤੁਸੀਂ ਮਗਰ ਹੀ ਫਿਰਦੀਆਂ। ਤੇ ਹਾਂ ਬਾਬਿਓ, ਕਰੋ ਜੀ ਤਿਆਰੀ ਤੁਸੀਂ ਵੀ ਤੇ। ਹੈਂ? ਆਹੋ, ਨਹੀਂ ਅੱਗੇ ਪਾਲਕੀ ਸਾਹਿਬ ਦੂਜਾ। ਪੰਜ ਪਿਆਰੇ ਸਾਹਿਬਾਨ ਤਿਆਰ ਆ ਜੀ ਤੇ ਬਸ ਕਰਦੇ ਆਂ ਤਿਆਰੀ।
ਉਹ ਸਾਈਡ ਥਾਣੀ ਕੱਢ ਲਓ ਇੱਕ ਵਾਰੀ। ਓਏ ਆ ਮੂਹਰੇ ਲਾਉਣੀ ਪਾਲਕੀ, ਪਾਲਕੀ ਨਹੀਂ ਮੂਹਰੇ ਲਾਉਣੀ। ਓਏ ਮੇਰਾ ਟਰੈਕਟਰ ਪਾਲਕੀ ਸਾਹਿਬ ਦੇ ਮਗਰ ਲੱਗਣਾ ਨਾ।
ਹੈਂ?
ਮੇਰਾ ਟਰੈਕਟਰ ਪਾਲਕੀ ਸਾਹਿਬ ਦੇ ਮਗਰ।
ਹਾਂ, ਪਾਲਕੀ ਸਾਹਿਬ ਦੇ ਮਗਰ।
ਵਾਹਿਗੁਰੂ ਵਾਹਿਗੁਰੂ। ਉਹ ਸੰਗਤ ਨੂੰ ਕਹੋ ਮਾੜਾ ਜਿਹਾ ਵੀ ਆਹ ਟਰਾਲੀ ਦੇ ਮਗਰ। ਹਾਂਜੀ, ਰੁਕ ਗਏ ਆਪਾਂ ਪਹਿਲੇ ਪੜਾਅ ਤੇ। ਕਿਵੇਂ ਆ? ਕਿਵੇਂ ਆ?
ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ, ਆਪਣੇ ਗੁਰ ਚੇਲਾ।
ਨਹੀਂ, ਪੀਲੀ ਵੀ ਉੱਥੇ ਖੜੀ ਭਰਾਵਾ, ਲੀੜ ਲੰਮੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਹਰੇਕ ਸਾਲ ਦੀ ਤਰ੍ਹਾਂ ਸਮੁੱਚਾ ਨਗਰ ਪਿੰਡ ਭੜਾਣਾ, ਸਮੁੱਚੇ ਨਗਰ ਦੀਆਂ ਸੰਗਤਾਂ ਵੱਲੋਂ ਇਕੱਤਰ ਹੋ ਕੇ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਹਰੇਕ ਸਾਲ ਨਗਰ ਕੀਰਤਨ ਕੱਢਿਆ ਜਾਂਦਾ ਹੈ।
ਪਿੱਛੇ ਲਾ ਲਓ।
ਸਭ ਸੰਗਤਾਂ ਨੂੰ,
ਹੁਣ ਅੱਗੇ
ਸਭ ਸੰਗਤਾਂ ਨੂੰ ਸਭ ਤੋਂ ਪਹਿਲਾਂ ਇਸ ਪਾਂਤ ਪਾਂਤ ਕੇ ਤੀਰਥ ਨਾਨਾ।
ਨਹੀਂ, ਪਟਵਾਰੀ ਨੂੰ ਕਹੀ ਆਏ ਨਾ ਮਗਰੋਂ ਕਦੋਂ, ਉਦੋਂ ਮਗਰੋਂ ਕਦੋਂ ਚਲਾਉਣਗੇ ਫਿਰ?
ਆਹੋ, ਨਾਲੇ ਸੰਗਤ ਵੇਟ ਕਰ ਰਹੀ ਆ।
ਬਹਿ ਜਾ, ਤੁਹਾਨੂੰ ਪਕੌੜਿਆਂ ਦਾ ਲੰਗਰ ਛਕਾਉਣਾ ਹੀ ਯਾਰ, ਡਟੋ ਚੰਗੀ ਤਰ੍ਹਾਂ। ਹੋਰ ਜੀ, ਕੀ ਹਾਲ ਚਾਲ ਆ?
ਹਾਂ, ਠੀਕ ਆ। ਬੰਦ ਕਰਤੀ ਕਿ ਚੱਲਦੀ?
ਚੱਲਦੀ ਆ।
ਬੰਦੇ ਇੰਨੇ ਢਿੱਲੇ ਵੇਲਾ, ਕਿਸੇ ਨੇ ਕਿਹਾ ਨਹੀਂ ਵਰਤਾਓ, ਮੂੰਹਾਂ ਲਈ ਵੇਖੀ ਜਾਣਾ ਸੀ ਸਾਰਿਆਂ ਨੇ ਇੱਕ ਦੂਜੇ ਦੇ ਚੱਲਣਾ ਕਦੋਂ ਸੀਗਾ।
ਆਹੋ ਆਹੋ ਆਹੋ, ਤੇ ਹੋਰ ਉਹ ਤਾਂ ਗੱਲ ਆ।
ਜੋ ਸ਼ੁਰੂ ਯਾਰ ਹੁਣ।
ਚਲੋ ਤੋਰੋ, ਬਾਹਰ ਚਲੋ, ਬਾਹਰ ਉੱਥੇ ਵੇਖ ਲਾ।
ਕੋਈ ਨਹੀਂ, ਜਿੰਨੇ ਹੋਣੇ ਪਾਇਆ। ਹਾਂ, ਪਾਇਆ ਯਾਰ, ਲੈ ਚਲੋ, ਲੈ ਚਲੋ।
ਇਹ ਪਾਇਆ, ਇਹਨਾਂ ਨੇ ਤਾਂ ਪਾਇਆ।
ਓਏ ਹਾਂ, ਦੋ ਦੋ ਤਿੰਨ ਤਿੰਨ ਪੀਸ ਦੇਣੇ, ਸਾਰਿਆਂ ਨੂੰ ਆ ਜਾਣਾ। ਹਾਂ, ਲਖੀਰ ਆਈ ਦੋ ਕੇ ਦੇ ਸਾਨੂੰ ਦੋ ਨੂੰ। ਮਾਸਟਰ ਜੀ, ਟੂਟੀ ਕਿੱਧਰਲੇ ਬਣੇ ਟੂਟੀ?
ਤੇਰੀ ਕੁੱਖ ਨੇ ਪੈਦਾ ਕੀਤਾ ਸ਼ੇਰ ਅਣਖੀਲਾ ਏ, ਹੱਥ ਬਾਜ ਸੱਚੇ ਸਰਤਾਜ, ਘੋੜਾ ਨੀਲਾ ਬੜਾ ਫੁਰਤੀਲਾ ਏ। ਚੰਨਾ ਚ ਚੰਨ ਗੁਜਰੀ ਦਾ ਚੰਨ, ਚੰਨਾ ਚ ਚੰਨ ਗੁਜਰੀ ਦਾ ਚੰਨ, ਚੰਨਾ ਚ ਚੰਨ ਗੁਜਰੀ ਦਾ। ਸੋ ਚੰਨਾ ਚੋਂ ਚੰਨ ਗੁਜਰੀ ਦਾ ਚੰਨ। ਸੋ ਬਹੁਤ ਸਾਰਾ ਮਾਣ ਸਤਿਕਾਰ ਪਹੁੰਚਿਆ ਹੈ। ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ, ਇਹਨਾਂ ਨੇ ਮਾਣ ਸਤਿਕਾਰ ਭੇਜਿਆ ਹੈ। ਸੋ ਗੱਲ ਕਰ ਜਾਈਏ ਕਲਗੀਧਰ ਦਸ਼ਮੇਸ਼ ਪਿਤਾ ਜੀ ਦੁਨੀਆ ਦਾ ਨਾਮ, ਸੋ ਜਰਾ ਗੌਰ ਫਰਮਾਉਣਾ ਜੀ। ਆਓ ਜੀ।
ਪਟਵਾਰੀਆ, ਮੈਨੂੰ ਲੱਗਦਾ ਹੋਣੀ ਨਹੀਂ ਆ, ਬੰਦੇ ਆਪਣੇ ਹੁਣ ਕਰੀ ਜਾਂਦੇ, ਤੁਸੀਂ ਛੇਤੀ ਨਾ ਕਰੋ। ਮੈਂ ਵਰਤਾਓ ਤੇ ਫੇਰ ਹੀ ਤੋਰਾਂਗੇ। ਰੌਲਾ ਪਤਾ ਕੀ ਆ, ਸਾਰੇ ਪੜਾਵਾਂ ਤੇ ਮੁੜ ਕੇ ਹੁਣ ਜਿਹੜੇ ਬੰਦਿਆਂ ਨੂੰ ਟਾਈਮ ਦਿੱਤਾ ਉਹਦਾ ਫਿਰ ਸਾਰਾ ਕੁਝ ਕਰਨਾ ਹੀ ਪੈਣਾ।
ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਤੇ ਕੋਈ ਹੋਇਆ ਨਾ।
ਟਾਈਮ ਤੋਂ 15-15 ਮਿੰਟ ਟਾਈਮ ਸਾਰਿਆਂ ਦਾ ਖਾ ਜੂਗੇ ਤੇ ਸੈੱਟ ਹੋ ਜਾਊਗਾ, ਪਰ ਕੋਈ ਆਖੇ ਨਹੀਂ ਨਵੀਂ ਆਂਦਾ ਤੁਸੀਂ ਛੇਤੀ ਕਰਦੇ ਆ।
ਚਾਰ ਪੁੱਤਰ ਇੱਕ ਵੀ ਲਾਲ ਲੋਕੋਇਆ ਨਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ।
ਇਹ ਮਾੜਾ ਮੋਟਾ ਫਿਰ ਹੋਣਾ ਹੀ ਆ, ਸਾਨੂੰ ਲਾਸਟ ਤੇ ਤਾਂ ਮਾੜਾ ਮੋਟਾ ਕਹਿਣਾ ਹੀ ਆ ਸਾਰਿਆਂ ਨੇ ਵੀ ਤੁਸੀਂ ਛੇਤੀ ਕੀਤੀ ਆ ਤੇ ਪਰ ਕਰਨੀ ਪੈਣੀ ਆ। ਨਹੀਂ ਨਹੀਂ, ਏਡੀ ਨਹੀਂ ਗੱਲ, ਜਦੋਂ ਕਿਹਾ ਉਦੋਂ ਤੁਰਾਂਗੇ। ਰਸਤੇ ਵਾਲਾ ਮਾੜਾ ਜਿਹਾ ਟਾਈਮ ਖਿੱਚ ਲਿਆ ਕਰਾਂਗੇ, 10 ਮਿੰਟ ਮਾੜਾ ਜਿਹਾ ਤੁਰ ਪਾਂਗੇ। ਸਗੋਂ ਬਾਹਲੇ ਹੌਲੀ ਤੁਰਦੇ, ਪੈਰ ਵੱਢਦੇ ਜਾਂਦੇ ਆ।
ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨਾਂ ਵਤਨ ਕੁਵਾਰੀ, ਇੱਕ ਵੀ ਲਾਲ ਲੁਕੋਇਆ ਨਾ, ਕਲਗੀਧਰ ਮੇਜ ਪਿਤਾ ਜਿਆ।
ਉਹ ਨਹੀਂ ਮੇਰਾ ਵੀ
ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਦੂਜੇ ਪੜਾਅ ਤੇ। ਕਰਤੇ ਬੰਦ, ਗੱਡੀ ਬੰਦ ਕਰਤੀ, ਉਹ ਪਾਲਕੀ ਬੰਦ ਕਰਤੀ ਆ, ਪਾਲਕੀ ਬੰਦ ਕਰਤੀ, ਵੇਖੀਂ ਮਾੜਾ ਜਿਹਾ। ਹਾਂ, ਵਧੀਆ ਵਧੀਆ।
ਪਾਪਾ, ਇੱਥੇ ਗੱਤਕਾ ਹੋਣਾ ਨਾ, ਗੱਤਕਾ ਹੋਣਾ।
ਸੀਪੇ, ਪਾਲਕੀ ਬੰਦ ਆ।
ਉਹ ਪੁੱਤਰ ਜੀ, ਉਹ ਕਿਹਨੂੰ ਕਹੀਏ ਫੋਨ ਲਿਆ ਇੱਥੇ ਹੀ।
ਹਾਂਜੀ, ਹਾਂਜੀ। ਹਾਂ।
ਫਤਿਹ।
ਹਾਂ।
ਫਤਿਹ।
ਫਤਿਹ ਤਾਂ ਉੱਧਰ ਉੱਤਰ ਗਿਆ ਪੁੱਤ, ਅੰਦਰ ਚਲੇ ਗਏ ਉਹ।
ਥੱਲੋਂ ਦੀ ਜਾਣਾ ਸੀ ਆਪਾਂ ਯਾਰ, ਹਨਾ।
ਲੈ ਫੜੀ ਗਲਾਸ।
ਤੇ ਕੀ ਗੱਲ, ਤੇ ਹੋਰ ਨਹੀਂ ਫੜੀ ਦੇ ਸੀ?
ਬਸ ਠੀਕ ਆ।
ਫੜ, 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 ਉਹ ਤਾਂ ਫੜ ਲੋ।
ਭਾਈ ਤਾਰੂ ਸਿੰਘ ਸਿਰ ਮੋਹਰ ਲਵਾਇਆ ਸੀ। ਆਰੇ ਨਾਲ ਸੀ ਸਮੱਤੀ ਦਾਸ ਨੇ ਆਇਆ ਸੀ। ਮੁਖੋਂ ਸਤਨਾਮ, ਮੁਖੋਂ ਸਤਨਾਮ ਸਤ ਫਰਮਾਇਆ, ਟੋਟੇ ਟੋਟੇ ਹੋ ਗਏ ਸੂਰਮੇ। ਉਹਨਾਂ ਸਿੱਖੀ ਨੂੰ ਦਾਗ ਨਹੀਂ ਲਾਇਆ, ਟੋਟੇ ਟੋਟੇ ਹੋ ਗਏ ਸੂਰਮੇ। ਉਹਨਾਂ ਸਿੱਖੀ ਨੂੰ ਦਾਗ ਨਹੀਂ ਲਾਇਆ।
ਓਏ, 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 ਛੱਲਾ, ਛੱਲਾ, ਛੱਲਾ। ਓਏ, ਓਏ, ਵੱਡਾ, ਵੱਡਾ, ਓਏ। ਓਏ, ਗੋਲ ਵੇਖਿਆ, ਉੱਧਰ ਜਾਂਦਾ ਸੀਗਾ। ਗੋਲ, ਪੂਰਾ ਹੀ ਗੋਲ।
ਸਾਡੀ ਵਿੱਚ ਮੈਦਾਨ ਦੇ ਫਤਿਹ ਹੋਵੇ, ਤੇਰੇ ਦਰ ਉੱਤੇ ਜੀ ਨਮਸਕਾਰ ਬਾਬਾ। ਇਹ ਹੋਏ ਕਿ ਪੰਡਤ ਕਸ਼ਮੀਰ ਦੇ ਜੀ ਨੌਵੇਂ ਗੁਰਾਂ ਨੂੰ ਆਣ ਕੇ ਕਹਿਣ ਲੱਗੇ, ਔਰੰਗਜ਼ੇਬ ਨੇ ਕੀਤਾ ਹੈ ਤੰਗ ਸਾਨੂੰ, ਜੰਝੂ ਸਦਾਵਾਂ ਰੋਜ਼ ਦੇ ਲੈਣ ਲੱਗੇ।
ਨੌਵੇਂ ਪਾਤਸ਼ਾਹ ਦਿੱਲੀ ਵਿੱਚ ਸੀਸ ਦਿੱਤਾ, ਮਸ਼ਹੂਰ ਜੀ ਵਿੱਚ ਸੰਗਾਰ ਸੰਸਾਰ ਬਾਬਾ, ਸਾਡੀ ਵਿੱਚ ਮੈਦਾਨ ਦੇ ਫਤਿਹ ਹੋਵੇ, ਤੇਰੇ ਦਰ ਉੱਤੇ ਨਮਸਕਾਰ ਬਾਬਾ।
ਜੰਗ ਕੀਤੇ, ਅਬਲ ਹੋਏ ਨਾ ਕਦੇ ਵੀ ਫੇਲ ਗਾਜ਼ੀ, ਅੱਗੇ ਰਾਜੇ ਬਲੰਦਾ।
ਵਿੱਚ ਮੈਦਾਨ ਦੇ ਫਤਿਹ ਹੋਵੇ।
ਆਣ ਅਕਾਲ ਪੁਰਖ ਦੇ ਧਰਤੀ ਕਰੇ ਪੁਕਾਰਾਂ।
ਹੁੰਦੇ ਬੜੇ ਅਨਰਥ ਮਾਲਕਾ, ਮੈਂ ਹੋ ਗਈ ਬਰਬਾਦ। ਭੇਜ ਕੋਈ ਅਵਤਾਰ ਸੂਰਮਾ, ਸੁਣ ਮੇਰੀ ਫਰਿਆਦ।
ਓ ਮੋੜ ਦਵੀਂ ਨਾ ਖਾਲੀ ਮੈਨੂੰ, ਤਾਂ ਮੈਂ ਅਰਜ਼ ਗੁਜ਼ਾਰਾਂ। ਅੱਗੇ ਆਣ ਅਕਾਲ ਪੁਰਖ ਦੇ ਧਰਤੀ ਕਰੇ ਪੁਕਾਰਾਂ।
ਤੇ ਨਾ ਖਲਕਤ ਨਾ ਪਸ਼ੂ ਪੰਖੀਆਂ, ਭਾਲ ਜਰਾ ਨਾ ਲੱਗੇ। ਬੇਸ਼ੱਕ ਨਦੀ ਸਮੁੰਦਰ ਨਾਲੇ ਗਿਆਨ ਸੰਗਾਂਗੀ ਵਗੇ।
ਓ ਰਾਮ ਸਾਗਰ ਵਿੱਚ ਗੋਤੇ ਖਾਂਦੀ, ਰਾਮ ਸਾਗਰ ਵਿੱਚ ਗੋਤੇ ਖਾਂਦੀ, ਕਰਦੀ ਫਿਰੇ ਵਿਚਾਰਾਂ। ਅੱਗੇ ਆਣ ਅਕਾਲ ਪੁਰਖ ਦੇ।
ਆਪਣਾ ਹੀ
ਅੱਗੇ ਦੇਖੀ ਜਾਂਦਾ, ਇੱਕ ਬੰਨ ਹੀ ਨਹੀਂ ਰਹਿ ਜਾਣਾ।
ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਤੁਧ ਜੈਸਾ ਨਾਹੀ ਕੋ। ਨਾਨਕ ਵਿਧਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਤੁਧ ਜੈਸਾ ਨਾਹੀ ਕੋ ਦੇਵ, ਤੁਧ ਜੈਸਾ ਨਾਹੀ ਕੋ ਦੇਵ। ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਪਾਲੇ ਸਤਿਗੁਰ ਮੇਰਾ ਮਾਝ ਪਾਲੇ, ਸਤਿਗੁਰ ਮੇਰਾ।
ਤਾਂ ਟਰੈਕਟਰ ਹੁੰਦਾ ਤੇ ਕਰਾ ਹਾਂ ਮੜਾ ਜਿਹਾ।
ਇਹ ਹੁਣ ਡਟ ਗਏ ਆ।
ਨਹੀਂ ਤਾਂ ਉਹ ਗੈਪ ਗੈਪ ਹੋਊ, ਵੇਖ 5-7 ਫੁੱਟ ਹੀ ਕਰਾ ਦੇ।
ਹੋ ਗਿਆ ਸੈੱਟ ਜਿਹਾ।
ਹਾਂ, 5-6 ਫੁੱਟ ਨਾਲ ਵੀ ਬੂਹਾ ਬਾਹਰ ਨਿਕਲ ਗਿਆ, ਬੂਹਾ ਅੰਦਰ ਸੀ।
ਇੰਨੇ ਨਾਲ ਹੀ ਚੱਲ। ਹਾਂ।
ਬਾਬੇ ਰਸਪਾਲ ਨੂੰ ਕਹਿ ਦੀ, ਉਹਨਾਂ ਨੂੰ ਕਹਿ ਸ਼ਬਦ ਦੇ ਨਾਲ ਬੋਲ ਕੇ ਵੀ ਕਰ ਦੇਣ ਮੜੀ ਜੀ। ਲੱਗਦੀ ਤਾਂ ਨਹੀਂ ਇੱਕ ਪਿੰਡ ਦੀ ਸੰਗਤ ਆ।
ਜਦੋਂ ਤੁਰੇ ਤੁਰੇ ਸੀ ਉਦੋਂ ਲੱਗਦਾ ਸੀ ਐਤਕੀ ਗੱਲ
ਭਰਾਵਾ ਪੜਾਵਾਂ ਵਾਲੇ ਸਾਰੇ ਭਾਈ ਬੈਠੇ ਸੀ, ਉਹ ਤੁਰੀ ਜਾਂਦੇ ਨਾਲ, ਮੈਂ ਤਾਂ ਮੁੱਕਣ ਤੇ ਨਹੀਂ ਆਉਂਦੀ। ਲੈ
ਬੰਦਿਆਂ ਦੀਆਂ ਲੈਣਾ ਇੱਥੇ ਬਣਵਾ ਦਈਏ।
ਵਾਹ ਵਾਹ ਵਾਹ, ਐਵੇਂ ਹੀ ਆ, ਪਹਿਲੇ ਹੀ ਸੋਚੀ ਜਾਂਦੇ ਆ।
ਬਿਲਕੁਲ। ਤੀਸਰੇ ਪਾਤਸ਼ਾਹ ਬਾਰੇ ਤੇ ਬਾਣੀ ਪ੍ਰੂਫ ਕਰਦੀ ਹੈ, ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਮਨ ਆਵੇ। ਇੱਕ ਵੇ ਦੀ ਗੱਦੀ ਭੱਲਿਆਂ ਦੇ ਕੋਲ, ਸੱਤਵੇਂ ਦੀ ਗੱਦੀ ਸੋਢੀ ਵੰਸ਼ ਦੇ ਕੋਲ ਰਹੀ ਹੈ ਜੀ। ਇਹ ਜਿਹੜਾ ਗੁਰੂ ਦਸਵੇਂ ਪਾਤਸ਼ਾਹ ਦਾ ਪਰਿਵਾਰ ਹੈ, ਗੁਰੂ ਰਾਮਦਾਸ ਮਹਾਰਾਜ ਦੀ ਅੰਸ਼ ਵੰਸ਼ ਹੈ। ਮੈਂ ਜਾਮਨੀ ਸਾਹਿਬ ਵੀ ਬੋਲਿਆ ਵੀ ਜਿਹੜਾ ਨੀਹਾਂ 'ਚ ਖੂਨ ਡੁੱਲਿਆ, ਇਹ ਗੁਰੂ ਰਾਮਦਾਸ ਮਹਾਰਾਜ ਦਾ ਖੂਨ ਡੁੱਲਿਆ। ਧਿਆਨ ਦੇ ਕੇ ਬੇਨਤੀ ਸੁਣਾਂਗੇ, ਇਸ ਗੱਲ ਸਾਡੀ ਸਮਝ 'ਚ ਆਏਗੀ। ਗੁਰੂ ਰਾਮਦਾਸ ਮਹਾਰਾਜ ਸੋਢੀ ਕੁਲ ਚੋਂ ਨੇ। ਇਹ ਭਾਈ ਗੁਰਦਾਸ ਜੀ ਦੀ ਵਾਰ ਇਸ ਗੱਲ ਨੂੰ ਪ੍ਰੂਫ ਕਰਦੀ। ਉਹ ਕਹਿੰਦੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਨਾ ਗੁਰੂ ਰਾਮਦਾਸ ਮਹਾਰਾਜ ਬਾਰੇ ਭਾਈ ਸੱਤੇ ਤੇ ਬਲਵੰਡੇ ਦੀ ਉਹਨਾਂ ਦੀ ਵਾਰ ਹੈ ਰਾਮਕਲੀ ਰਾਗ ਦੇ ਅੰਦਰ। ਉਹਨਾਂ ਨੇ ਕਿਹਾ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਭਾਈ ਗੁਰਦਾਸ ਨੇ ਛੇਵੇਂ ਪਾਤਸ਼ਾਹ ਦੀ ਉਸਤਤ ਕਰਦਾ ਕਿਹਾ, ਫਿਰ ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਗੁਰੂ ਗੋਬਿੰਦ ਸਿੰਘ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਅੰਸ਼ ਵੰਸ਼ ਹੈ।
ਗੁਰੂ ਰਾਮਦਾਸ ਮਹਾਰਾਜ ਸੋਢੀ ਨੇ ਸੱਤ ਵਾਰੀ ਗੱਦੀ ਸੋਢੀਆਂ ਕੋਲ ਰਹੀ। ਧਿਆਨ ਦੇ ਕੇ ਬੇਨਤੀ ਸੁਣਿਓ, ਸੋਢੀ ਗੁਰੂ ਕਿਹੜੇ ਨੇ? ਇੱਕ ਗੁਰੂ ਰਾਮਦਾਸ ਮਹਾਰਾਜ, ਫਿਰ ਉਹਨਾਂ ਦੇ ਪੁੱਤਰ ਗੁਰੂ ਅਰਜਨ ਸਾਹਿਬ ਮਹਾਰਾਜ ਗੱਦੀ ਤੇ ਬੈਠ।
ਹਾਂਜੀ ਮਿੱਤਰੋ, ਤੇ ਸੰਗਤਾਂ ਪਹੁੰਚ ਗਈਆਂ ਸਾਰੀਆਂ ਗੁਰਦੁਆਰਾ ਸਾਹਿਬ ਦੇ ਕੋਲ ਵਾਪਸੀ ਤੇ। ਪਾਲਕੀ ਸਾਹਿਬ ਵੀ ਅੰਦਰ ਪਹੁੰਚ ਚੁੱਕੀ ਆ ਗੁਰਦੁਆਰਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ। ਤੇ ਇੱਥੇ ਹੁਣ ਗੱਤਕੇ ਦੇ ਜੌਹਰ ਦਿਖਾਏ ਜਾਣੇ ਆ, ਜਥਾ ਆਉਣਾ ਹੈ ਫੇਰ ਇੱਕ ਹੋਰ।
ਵਿਆਹ ਤੇ ਆਏ ਆ, ਵਿਆਹ ਤੇ ਆਏ ਆ।
ਠੀਕ ਆ ਮਿੱਤਰੋ, ਕਰਦੇ ਆ ਸਮਾਪਤੀਆਂ ਆਪਾਂ ਇੱਥੇ ਹੁਣ।
ਪਿੱਛੇ ਰਹਿ, ਪਿੱਛੇ।
ਮਿਲਦੇ ਆ ਫਿਰ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਸਾਰੇ ਹੀ ਵੀਰਾਂ ਭਰਾਵਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।